शिव नाम का डंका बाज रहा, नाम का डंका बाज रहा, शिव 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 नाम का डंका बाज रहा, तन मत वाला हो नाच रहा, बम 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 लहरी। देखो, जब शिव नाम की मस्ती चढ़ती है फिर पता नहीं लगता, क्योंकि ये उन लोगों के लिए शेर है जो मस्ती चढ़ने के बावजूद भी शर्माते हैं कि दुनिया वाले देखेंगे तो क्या होगा। कहते हैं कोई मस्त कहे या मलंग कहे मुझे इसका गम नहीं, कोई मस्त कहे या मलंग कहे मुझे इसका गम नहीं, और मस्तों का झूमना भी कोई इबादत से कम नहीं। शिव के दीवानों को यूं तो दुनिया की परवाह नहीं,
दुनिया की परवाह नहीं, दुनिया की परवाह नहीं।
मस्ताने हैं मस्ती में पर समझिए तू गुमराह नहीं,
समझिए तू गुमराह नहीं, समझिए तू गुमराह नहीं।
शिव के दीवानों को यूं तो
दुनिया की परवाह नहीं,
अरे मस्ताने हैं मस्ती में पर
समझिए तू गुमराह नहीं।
कुछ अलग ही इनका मिजाज रहा, कुछ अलग ही इनका मिजाज रहा। बम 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 लहरी।
दोनों
हाथ ऊपर करके। Three, four.
Mukerian ਦੇ ਪਿੰਡ ਖਾਨਪੁਰ ਵਿਖੇ ਸ਼੍ਰੀ ਮਣੀ ਮਹੇਸ਼ ਲੰਗਰ ਸੇਵਾ ਦਲ ਵੱਲੋਂ ਚਲਾਇਆ ਗਿਆ ਲੰਗਰ ਅੱਜ ਬਾਰ੍ਹਵੇਂ ਦਿਨ 'ਚ ਪ੍ਰਵੇਸ਼ ਕਰ ਗਿਆ। ਇਸ ਲੰਗਰ ਦੀ ਖੂਬਸੂਰਤੀ ਰੋਜ਼ ਰਾਤ ਨੂੰ ਅੱਠ ਵਜੇ ਧਾਰਮਿਕ ਪ੍ਰੋਗਰਾਮ ਕਰਵਾਏ ਜਾਂਦੇ ਹਨ, ਜੋ ਕਿ ਅੱਠ ਤੋਂ ਦਸ ਵਜੇ ਤੱਕ ਚੱਲਦੇ ਹਨ। ਇਸ ਪ੍ਰੋਗਰਾਮ ਦੇ ਵਿੱਚ ਦੇਸਾਂ ਵਿਦੇਸਾਂ ਤੋਂ ਸੰਤ ਮਹਾਤਮਾ ਆ ਕੇ ਪ੍ਰਵਚਨ ਕਰਦੇ ਹਨ।
ਖਾਨਪੁਰ ਵਿਖੇ ਜੋ ਲੰਗਰ ਚੱਲ ਰਿਹਾ ਹੈ, ਇਹ ਪਿਛਲੇ ਪੰਦਰਾਂ ਸਾਲਾਂ ਤੋਂ ਇਸੇ ਤਰ੍ਹਾਂ ਹੀ ਸੁਚਾਰੂ ਢੰਗ ਨਾਲ ਚਲਾਇਆ ਜਾਂਦਾ ਹੈ, ਜਿਸ ਵਿੱਚ ਦੇਸਾਂ ਵਿਦੇਸਾਂ ਤੋਂ ਯਾਤਰੀ ਆ ਕੇ ਭੋਜਨ ਛਕਦੇ ਹਨ ਅਤੇ ਧਾਰਮਿਕ ਪ੍ਰੋਗਰਾਮ ਸੁਣ ਕੇ ਮਣੀ ਮਹੇਸ਼ ਵੱਲ ਨੂੰ ਚਲੇ ਜਾਂਦੇ ਹਨ। ਇਸ ਲੰਗਰ ਦੀ ਸੇ ਠਾਕੁਰ ਰਣਵੀਰ ਸਿੰਘ, ਮਾਸਟਰ ਸੰਜੀਵ ਕੁਮਾਰ, ਅਸ਼ਵਨੀ ਹਲਵਾਈ, ਡਾਕਟਰ ਅਸ਼ੋਕ ਕੁਮਾਰ ਅਤੇ ਬਹੁਤ ਹੀ ਸਾਰੇ ਸ਼ਿਵ ਭਗਤ ਸੇਵਾ ਕਰਦੇ ਹਨ। ਸਕਰੀਨ ਤੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸ੍ਰੀ ਮਣੀ ਮਹੇਸ਼ ਲੰਗਰ ਸੇਵਾ ਦਲ ਵੱਲੋਂ ਦਿਖਾਈਆਂ ਗਈਆਂ ਹਨ। ਇਹ ਲੰਗਰ ਮਕੇਰੀਆਂ ਤੋਂ ਲੈ ਕੇ ਸ੍ਰੀ ਮਣੀ ਮਹੇਸ਼ ਤੱਕ ਦਿਖਾਏ ਗਏ ਹਨ। ਮਕੇਰੀਆਂ ਦੇ ਵਿੱਚ ਖਾਨਪੁਰ ਵਿਖੇ ਇਹ ਸਾਡਾ ਪਹਿਲਾ ਲੰਗਰ ਹੈ। ਅਗਲਾ ਲੰਗਰ ਡਲਹੌਜੀ ਦੀਆਂ ਖੂਬਸੂਰਤ ਪਹਾੜੀਆਂ ਵਿੱਚ ਪਿੰਡ ਪਰਿਹਾਰ ਦੇ ਵਿੱਚ ਲੱਗਿਆ ਹੋਇਆ ਹੈ। ਤੀਸਰਾ ਲੰਗਰ ਜੋ ਤੁਸੀਂ ਤਸਵੀਰ ਤੇ ਦੇਖ ਰਹੇ ਹੋ, ਇਹ ਡਲਹੌਜੀ ਦੇ ਵੀਹ ਕਿਲੋਮੀਟਰ ਅੱਗੇ ਦਰੱਡਾ ਅੱਡਾ ਹੈ, ਉਸ ਜਗ੍ਹਾ ਤੇ ਪਿੰਡ ਘਰੋਟੇ ਵੱਲੋਂ ਲਗਾਇਆ ਗਿਆ ਹੈ। ਪਿੰਡ ਘਰੋਟਾ ਜੋ ਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਬੜੇ ਹੀ ਖੂਬਸੂਰਤ ਢੰਗ ਨਾਲ ਇਹ ਲੰਗਰ ਚੱਲ ਰਹੇ ਹਨ। ਅਗਲਾ ਲੰਗਰ ਜਿਹੜਾ ਇਹ ਤਸਵੀਰ ਅਗਲੀ ਦੇਖ ਰਹੇ ਹੋ ਤੁਸੀਂ, ਇਹ ਲੰਗਰ ਚੰਬੇ ਦੇ ਮਹਿਲਾ ਪੁਲ ਦੇ ਨਜ਼ਦੀਕ ਸ਼੍ਰੀ ਮਣੀ ਮਹੇਸ਼ ਲੰਗਰ ਮਕੇਰੀਆਂ ਭੋਲੇਨਾਥ ਸ਼ੰਕਰ ਦੇ ਟਰਸਟ ਵੱਲੋਂ ਲਗਾਇਆ ਗਿਆ ਹੈ, ਜਿਸ ਦੀ ਅਧਿਅਕਸ਼ਤਾ ਸ਼੍ਰੀ ਘੁੱਗੀ ਮਹਾਜਨ ਜੀ ਕਰਦੇ ਹਨ। ਇਸ ਲੰਗਰ ਦੇ ਵਿੱਚ ਰਾਤ ਦਿਨ ਨੂੰ ਠਹਿਰਨ ਦਾ ਤੇ ਖਾਣ ਪੀਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ।
ਦੀ ਸੇਵਾ ਕਰ ਰਹੇ ਮਾਸਟਰ ਸੰਜੀਵ ਕੁਮਾਰ, ਸ਼ਾਂਤੀ ਸਰੂਪ ਜੀ, ਜੈਪਾਲ ਤੱਗੜਾ, ਬੂਟਾ ਰਾਮ ਜੀ, ਜਸਵੰਤ ਟੇਰਕਿਆਣਾ ਜੀ, ਰਮੇਸ਼ ਮਾਖਾਂ, ਪੰਡਤ ਰਜਿੰਦਰ ਪ੍ਰਸਾਦ ਜੀ ਬਾਂਸਾਂ ਵਾਲੇ, ਰਮੇਸ਼ ਪਿੰਕੀ ਜੀ ਐਮਾ ਮੰਗਾ, ਪ੍ਰਦੀਪ ਖਤਰਾ ਜੀ, ਤਰਸੇਮ ਸ਼ਰਮਾ ਚਕਵਾਲ, ਸੁਰਿੰਦਰ ਸ਼ਰਮਾ ਜੀ, ਨਰਿੰਦਰ ਸ਼ਰਮਾ ਚੱਕ, ਰਜੀਵ ਸ਼ਰਮਾ ਜੀ, ਬਿਸ਼ੰਬਰ ਸਿੰਘ ਜੀ, ਮਾਸਟਰ ਪੂਰਨ ਚੰਦ ਜੀ, ਦਰਸ਼ਨ ਸਿੰਘ ਜੀ ਅਤੇ ਹੋਰ ਵੀ ਬਹੁਤ ਸਾਰੇ ਸੇਵਾਦਾਰ ਲੰਗਰਾਂ ਦੀ ਸੇਵਾ ਕਰ ਰਹੇ ਨੇ।
ਭੋਲੇ ਦੀ ਫੌਜ ਕਰੇਗੀ ਮੌਜ। ਭੂਖੇ ਕੋ ਅੰਨ, ਪਿਆਸੇ ਕੋ ਪਾਣੀ। ਜੈ ਬਾਬਾ ਅਮਰਨਾਥ ਬਰਫਾਨੀ।
ਹਰੀ ਹਰੀ ਤੂੰ ਗਾਏ ਜਾ ਬਦਲੇਗੀ ਜੀਵਨ ਰੇਖਾ। ਹਰੀ ਹਰੀ ਤੂੰ ਗਾਏ ਜਾ ਬਦਲੇਗੀ ਜੀਵਨ ਰੇਖਾ। ਹਰੀ
लगा सकते हैं लेकिन आपको श्वास नहीं दे सकते। वैद्यों ने कहा आपको दवाई दे सकते हैं, आपको श्वास नहीं दे सकते। उन्होंने कहा सारी दौलत ले लो, मेरी सारी पूंजी ले लो आज, आज तक की जो मैंने कमाई है, मुझे इतने श्वास दे दो कि मैं अपनी मां से मिल लूं। उन्होंने कहा हम नहीं दे सकते। तब।